ਬੇਹੱਦ ਦੁਖਦਾਇਕ ਤੇ ਮੰਦਭਾਗੀ ਘਟਨਾ ਬਰਨਾਲਾ ਦੇ ਕੁੱਬਾ ਤੋਂ ਸਾਹਮਣੇ ਆ ਰਹੀ ਆ, ਜਿੱਥੇ ਇੱਕ ਮਾਂ ਆਪਣੀ ਛੇ ਸਾਲਾਂ ਦੀ ਧੀ ਨੂੰ ਲੈ ਕੇ ਨਹਿਰ ਤੇ ਪਹੁੰਚਦੀ ਆ ਤੇ ਨਹਿਰ ਤੇ ਪਹੁੰਚ ਕੇ ਮਾਵਾਂ ਧੀਆਂ ਦੋਨੇ ਨਹਿਰ ਵਿੱਚ ਡਿੱਗ ਪੈਂਦੀਆਂ ਨੇ। ਮਾਂ ਆਪਣੀ ਛੇ ਸਾਲ ਦੀ ਮਾਸੂਮ ਬੱਚੀ ਨੂੰ ਲੈ ਕੇ ਨਹਿਰ ਦੇ ਵਿੱਚ ਛਾਲ ਮਾਰ ਦਿੰਦੀ ਆ, ਜਿਹਦੇ ਕਰਕੇ ਲੋਕ ਜਿਹੜੇ ਉੱਥੇ ਮੌਜੂਦ ਹੁੰਦੇ ਆ ਫਟਾਫਟ ਮਾਵਾਂ ਧੀਆਂ ਨੂੰ ਨਹਿਰ ਦੇ ਵਿੱਚੋਂ ਕੱਢਣ ਲੱਗਦੇ ਨੇ। ਤਾਂ ਕੁਝ ਟਾਈਮ ਬਾਅਦ ਉਹ ਮਾਵਾਂ ਧੀਆਂ ਨੂੰ ਨਹਿਰ ਵਿੱਚੋਂ ਤਾਂ ਕੱਢ ਲੈਂਦੇ ਨੇ, ਪਰ ਅਫਸੋਸ ਕਿ ਜਿਹੜੀ ਬੱਚੀ ਸੀ, ਛੇ ਸਾਲ ਦੀ ਮਾਸੂਮ ਬੱਚੀ ਸੀ, ਉਹਦੇ ਅੰਦਰ ਪਾਣੀ ਕਾਫੀ ਜ਼ਿਆਦਾ ਭਰ ਗਿਆ ਸੀ। ਉਹਨੂੰ ਫਟਾਫਟ ਸਿਵਲ ਹਸਪਤਾਲ ਦੇ ਅੰਦਰ ਦਾਖਲ ਕਰਵਾਇਆ ਜਾਂਦਾ, ਪਰ ਬੱਚੀ ਦੀ ਮੌਤ ਹੋ ਗਈ। ਮਾਂ ਦੀ ਜ਼ਿੰਦਗੀ ਤਾਂ ਬਚ ਗਈ, ਪਰ ਜਿਹੜੀ ਉਹ ਮਾਸੂਮ ਛੇ ਸਾਲਾਂ ਦੀ ਬੱਚੀ ਸੀ ਉਸ ਦੀ ਮੌਤ ਹੋ ਗਈ। ਜਦੋਂ ਇਹ ਮਾਸੂਮ ਛੇ ਸਾਲਾਂ ਦੀ ਬੱਚੀ ਆਪਣੀ ਮਾਂ ਦੇ ਨਾਲ ਘਰੋਂ ਆਈ ਹੋਣੀ ਆ ਤਾਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਸੁਰੱਖਿਅਤ ਮਹਿਸੂਸ ਕਰ ਰਹੀ ਹੋਣੀ ਆ, ਕਿਉਂਕਿ ਬੱਚੇ ਸਭ ਤੋਂ ਜ਼ਿਆਦਾ ਮਹਿਫੂਜ਼ ਆਪਣੀ ਮਾਂ ਕੋਲ ਹੀ ਰਹਿੰਦੇ ਨੇ। ਤਾਂ ਉਹ ਕਿੰਨੀ ਕਿੰਨੇ ਚਾਵਾਂ ਦੇ ਨਾਲ, ਕਿੰਨੀਆਂ ਖੁਸ਼ੀਆਂ ਦੇ ਨਾਲ ਇੱਕ ਛੋਟੀ ਮਾਸੂਮ ਬੱਚੀ ਆਪਣੀ ਮਾਂ ਦੇ ਨਾਲ ਘਰੋਂ ਆਈ ਹੋਣੀ ਆ ਕਿ ਅਸੀਂ ਬਾਹਰ ਜਾ ਰਹੇ ਹਾਂ, ਕਿਉਂਕਿ ਬੱਚੇ ਛੋਟੇ ਛੋਟਿਆਂ ਨੂੰ ਬੜਾ ਚਾਅ ਹੁੰਦਾ ਹੈ ਘਰ ਤੋਂ ਬਾਹਰ ਜਾਣ ਦਾ, ਕਿਤੇ ਬਾਹਰ ਘੁੰਮਣ ਦਾ। ਤਾਂ ਇਹ ਕਿੰਨੀਆਂ ਉਮੀਦਾਂ ਸੱਧਰਾਂ ਲੈ ਕੇ ਇਹ ਮਾਸੂਮ ਬੱਚੀ ਆਪਣੀ ਮਾਂ ਦੇ ਨਾਲ ਆਈ ਹੋਣੀ ਆ। ਬੇਹੱਦ ਦੁਖਦਾਇਕ ਘਟਨਾ। ਦੱਸਿਆ ਜਾ ਰਿਹਾ ਕਿ ਇਹ ਕੁੜੀ ਦੇ ਨਹਿਰ ਵਿੱਚ ਛਾਲ ਮਾਰਨ ਦਾ ਜਿਹੜਾ ਕਾਰਨ ਆ ਉਹ ਘਰੇਲੂ ਕਲੇਸ਼ ਆ। ਦੱਸਿਆ ਜਾ ਰਿਹਾ ਕਿ ਇਹਨਾਂ ਪਤੀ ਪਤਨੀ ਦੇ ਵਿਚਕਾਰ ਕਾਫੀ ਜ਼ਿਆਦਾ ਕਲੇਸ਼ ਰਹਿੰਦਾ ਸੀ। ਜਿਹੜੀ ਇਹ ਕੁੜੀ ਸੀਗੀ, ਇਹ ਪਹਿਲਾਂ ਵੀ ਕਈ ਵਾਰ ਆਪਣੇ ਮਾਪੇ ਜਾ ਚੁੱਕੀ ਸੀ, ਪਰ ਇਸ ਵਾਰ ਕਲੇਸ਼ ਇੰਨਾ ਜ਼ਿਆਦਾ ਵੱਧ ਗਿਆ, ਗੱਲ ਇੰਨੀ ਵਧੀ ਕਿ ਇਹ ਕੁੜੀ ਆਪਣੀ ਮਾਸੂਮ ਛੇ ਸਾਲਾਂ ਦੀ ਧੀ ਨੂੰ ਲੈ ਕੇ ਨਹਿਰ ਤੇ ਪਹੁੰਚਦੀ ਆ ਤਾਂ ਨਹਿਰ ਦੇ ਵਿੱਚ ਇਹ ਛਾਲ ਮਾਰ ਦਿੰਦੀ ਆ ਆਪਣੀ ਧੀ ਨੂੰ ਲੈ ਕੇ, ਜਿਹਦੇ ਵਿੱਚ ਇੱਕ ਦੁਖਦਾਇਕ ਘਟਨਾ ਵਾਪਰਦੀ ਆ ਕਿ ਉਹ ਮਾਸੂਮ ਬੱਚੀ ਜਿਹਨੂੰ ਹਲੇ ਕੁਝ ਵੀ ਪਤਾ ਨਹੀਂ ਸੀ, ਉਹ ਉਸ ਜਵਾਕੜੀ ਦੀ, ਉਸ ਬੱਚੀ ਦੀ ਮੌਤ ਹੋ ਜਾਂਦੀ ਆ। ਬੇਹੱਦ ਦੁਖਦਾਇਕ ਤੇ ਮੰਦਭਾਗੀ ਘਟਨਾ ਬਰਨਾਲਾ ਦੇ ਕੁੱਬਾ ਪਿੰਡ ਤੋਂ ਸਾਹਮਣੇ ਆ ਰਹੀ ਆ। ਦੱਸਿਆ ਜਾ ਰਿਹਾ ਕਿ ਜਿਹੜੀ ਇਹ ਔਰਤ ਆ, ਇਹ ਲੜਕੀ ਆ, ਇਹਦੇ ਪਤੀ ਨੇ ਇਹਦੇ ਖਿਲਾਫ ਐਫ ਆਈ ਆਰ ਦਰਜ ਕਰਵਾ ਦਿੱਤੀ ਆ। ਉਹਨੇ ਕਿਹਾ ਕਿ ਮੇਰੀ ਜਿਹੜੀ ਘਰ ਵਾਲੀ ਆ ਮੇਰੀ ਬੇਟੀ ਨੂੰ, ਮੇਰੀ ਬੱਚੀ ਨੂੰ ਮਾਰਨਾ ਚਾਹੁੰਦੀ ਸੀ। ਪਰ ਇਸ ਮਾਮਲੇ ਵਿੱਚ ਪੁਲਿਸ ਦਾ ਕਹਿਣਾ ਕਿ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕੀਤੀ ਜਾਊਗੀ, ਪੜਤਾਲ ਕੀਤੀ ਜਾਊਗੀ ਕਿ ਆਖਰ ਕਿਉਂ ਇਸ ਔਰਤ ਨੇ ਐਡਾ ਵੱਡਾ ਕਦਮ ਚੁੱਕਿਆ। ਬੇਸ਼ੱਕ ਉਹਨਾਂ ਨੇ ਐਫ ਆਈ ਆਰ ਦਰਜ ਕਰ ਲਈ ਆ, ਪਰ ਉਹ ਕਹਿੰਦੇ ਇਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾਵੇਗੀ, ਪਤਾ ਲਾਇਆ ਜਾਵੇਗਾ ਕਿ ਇਹਨਾਂ ਪਤੀ ਪਤਨੀ ਦੇ ਵਿੱਚ ਕਿਹੜੇ ਕਾਰਨਾਂ ਕਰਕੇ ਝਗੜਾ ਰਹਿੰਦਾ ਸੀ। ਅੱਜ ਇਸ ਔਰਤ ਨੇ ਐਡਾ ਵੱਡਾ ਖੌਫਨਾਕ ਕਦਮ ਕਿਉਂ ਚੁੱਕਿਆ, ਕਿਉਂ ਆਪਣੀ ਇੱਕ ਮਾਸੂਮ ਪਿਆਰੀ ਬੱਚੀ ਨੂੰ ਲੈ ਕੇ ਉਹ ਨਹਿਰ ਦੇ ਉੱਤੇ ਪਹੁੰਚੀ ਤੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ, ਜਿੱਥੇ ਲੋਕਾਂ ਨੇ ਮਾਂ ਨੂੰ ਤਾਂ ਬਚਾ ਲਿਆ, ਨਹਿਰ ਦੇ ਵਿੱਚੋਂ ਕੱਢ ਲਿਆ, ਉਹ ਕੱਢ ਤਾਂ ਉਹਨਾਂ ਨੇ ਬੱਚੀ ਨੂੰ ਵੀ ਲਿਆ, ਪਰ ਅਫਸੋਸ ਕਿ ਉਦੋਂ ਤੱਕ ਬੱਚੀ ਦੇ ਅੰਦਰ ਪਾਣੀ ਭਰ ਚੁੱਕਾ ਸੀ। ਉਹਨੂੰ ਸਿਵਲ ਹਸਪਤਾਲ ਵਿੱਚ ਜਦੋਂ ਤੱਕ ਲਿਜਾਇਆ ਗਿਆ ਤਾਂ ਉਸ ਬੱਚੀ ਦੀ ਮੌਤ ਹੋ ਗਈ। ਬੇਹੱਦ ਦੁਖਦਾਇਕ ਘਟਨਾ ਕਿ ਹਰ ਰੋਜ਼ ਸਾਡੇ ਸਮਾਜ ਵਿੱਚ ਕਿੰਨੀਆਂ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ।
ਘਰੇਲੂ ਝਗੜਿਆਂ ਦੇ ਕਾਰਨ, ਕਈ ਤਰ੍ਹਾਂ ਦੇ ਹੋਰ ਝਗੜਿਆਂ ਦੇ ਕਾਰਨ ਜਿਹੜੇ ਮਾਸੂਮ ਬੱਚੇ ਨੇ ਉਹ ਵੀ ਆਪਣੇ ਮਾਂ-ਬਾਪ ਦੇ ਨਾਲ ਆਪਣੀਆਂ ਜਾਨਾਂ ਗਵਾ ਰਹੇ ਨੇ। ਪਿਛਲੇ ਦਿਨੀਂ ਫਰੀਦਕੋਟ ਤੋਂ ਫਰੀਦਕੋਟ ਦੇ ਮੜਾਕ ਤੋਂ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਪਿਤਾ ਨੇ ਆਪਣੇ ਪੰਦਰਾਂ ਸਾਲਾਂ ਦੇ ਬੱਚੇ ਦੇ ਨਾਲ ਨਹਿਰ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ ਸੀ, ਕਿਉਂਕਿ ਇਹ ਉਹਨਾਂ ਦਾ ਕੋਈ ਕਰਜ਼ੇ ਦਾ, ਕਿਸੇ ਪੈਸਿਆਂ ਦੇ ਲੈਣ ਦੇਣ ਦਾ ਕਿਸੇ ਨਾਲ ਮਾਮਲਾ ਚੱਲਦਾ ਸੀ, ਜਿਹਦੇ ਕਰਕੇ ਪਿਤਾ ਨੇ ਆਪਣੇ ਮਾਸੂਮ ਬੱਚੇ ਪੰਦਰਾਂ ਸਾਲਾਂ ਦੇ ਬੱਚੇ ਦੇ ਨਾਲ ਨਹਿਰ ਵਿੱਚ ਖੁਦਕੁਸ਼ੀ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ ਸੀ। ਅਜਿਹੀਆਂ ਕਿੰਨੀਆਂ ਘਟਨਾਵਾਂ ਸਾਡੇ ਸਮਾਜ ਦੇ ਅੰਦਰ ਹਰ ਰੋਜ਼ ਸਾਹਮਣੇ ਆਉਂਦੀਆਂ ਨੇ ਤੇ ਹੁਣ ਇਹ ਮੰਦਭਾਗੀ ਘਟਨਾ ਜਿੱਥੇ ਮਾਸੂਮ ਛੇ ਸਾਲਾਂ ਦੀ ਬੱਚੀ ਦੀ ਮੌਤ ਹੋ ਗਈ ਆ, ਮਾਂ ਨੂੰ ਤਾਂ ਲੋਕਾਂ ਨੇ ਬਚਾ ਲਿਆ ਏ। ਫਿਲਹਾਲ ਇਸ ਪੂਰੇ ਮਾਮਲੇ ਦੀ ਕੀ ਸੱਚਾਈ ਆ ਉਹ ਤਾਂ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਬਾਅਦ ਹੀ ਪਤਾ ਚੱਲ ਸਕਦੀ ਆ, ਪਰ ਪਿਤਾ ਦਾ, ਲੜਕੀ ਦੇ ਪਿਤਾ ਦਾ ਕਹਿਣਾ, ਉਹ ਮਾਸੂਮ ਬੱਚੀ ਦੇ ਪਿਤਾ ਦਾ ਕਹਿਣਾ ਹੈ ਕਿ ਉਹਦੀ ਮਾਂ ਇਹਦੇ ਨਾਲ ਇਹੀ ਕੁਝ ਕਰਨਾ ਚਾਹੁੰਦੀ ਸੀ, ਤਾਂ ਕਰਕੇ ਉਹਨੇ ਮੇਰੀ ਬੱਚੀ ਨੂੰ ਮਾਰਿਆ। ਪਰ ਪੁਲਿਸ ਦਾ ਕਹਿਣਾ ਹੈ ਕਿ ਇਸ ਪੂਰੇ ਮਾਮਲੇ ਦੀ ਸੱਚਾਈ ਤਦ ਹੀ ਪਤਾ ਚੱਲੇਗੀ ਜਦੋਂ ਇਸ ਪੂਰੇ ਮਾਮਲੇ ਦੀ ਘੋਖ ਪੜਤਾਲ ਕੀਤੀ ਜਾਵੇਗੀ ਕਿ ਆਖਰ ਕਿਉਂ ਇਸ ਪਤੀ ਪਤਨੀ ਦੇ ਅੰਦਰ ਇੰਨਾ ਝਗੜਾ ਰਹਿੰਦਾ ਸੀ, ਕਿਉਂ ਇਹ ਜਿਹੜੀ ਲੜਕੀ ਆ ਰੁੱਸ ਕੇ ਜਾਂ ਕਹਿ ਲਓ ਦੁਖੀ ਹੋ ਕੇ ਆਪਣੇ ਮਾਪਿਆਂ ਘਰੇ ਚਲੀ ਜਾਂਦੀ ਸੀ, ਕੀ ਕਾਰਨ ਸੀ, ਕੀ ਵਜ੍ਹਾ ਸੀ ਕਿ ਅੱਜ ਇਸ ਔਰਤ ਵੱਲੋਂ ਇੰਨਾ ਵੱਡਾ ਖੌਫਨਾਕ ਕਦਮ ਚੁੱਕਿਆ ਗਿਆ, ਜਿਹਦੇ ਕਰਕੇ ਉਹ ਆਪਣੀ ਮਾਸੂਮ ਛੇ ਸਾਲਾਂ ਦੀ ਧੀ ਨੂੰ ਲੈ ਕੇ ਨਹਿਰ ਤੇ ਪਹੁੰਚੀ ਤੇ ਨਹਿਰ ਤੇ ਜਾ ਕੇ ਉਹਨੇ ਨਹਿਰ ਦੇ ਅੰਦਰ ਛਲਾਂਗ ਲਗਾ ਦਿੱਤੀ, ਜਿਹਦੇ ਕਰਕੇ ਜਿਹੜੀ ਛੇ ਸਾਲਾਂ ਦੀ ਮਾਸੂਮ ਬੱਚੀ ਸੀ, ਧੀ ਸੀ, ਉਹਦੀ ਮੌਤ ਹੋ ਜਾਂਦੀ ਆ ਤੇ ਜਿਹੜੀ ਉਹ ਔਰਤ ਹੁੰਦੀ ਆ ਉਹਨੂੰ ਫਟਾਫਟ ਲੋਕਾਂ ਵੱਲੋਂ ਕੱਢ ਲਿਆ ਜਾਂਦਾ, ਉਹਦੀ ਜਾਨ ਬਚਾ ਲਈ ਜਾਂਦੀ ਆ। ਪੁਲਿਸ ਦਾ ਕਹਿਣਾ ਹੈ ਕਿ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਤਾਂ ਹੀ ਨਿਕਲ ਕੇ ਸਾਹਮਣੇ ਆਊਗਾ ਕਿ ਅਸਲ ਇਸ ਇਸ ਸੁਸਾਈਡ ਦੀ ਵਜ੍ਹਾ ਕੀ ਆ, ਕੁੜੀ ਆਤਮ ਹੱਤਿਆ ਕਿਉਂ ਕਰਨ ਆਈ ਸੀ, ਕੀ ਇਸ ਪੂਰੇ ਮਾਮਲੇ ਦੇ ਵਾਸਤੇ ਉਹ ਔਰਤ ਹੀ ਦੋਸ਼ੀ ਆ ਜਿਹੜੀ ਨਹਿਰ ਤੇ ਆਪਣੀ ਧੀ ਨੂੰ ਲੈ ਕੇ ਪਹੁੰਚੀ, ਜਾਂ ਫਿਰ ਇਹਦੇ ਪਿੱਛੇ ਕੁਝ ਹੋਰ ਕਾਰਨ ਨੇ। ਇਹਦਾ ਤਾਂ ਫਿਲਹਾਲ ਜਦੋਂ ਅਸੀਂ ਪੂਰੀ ਇਨਵੈਸਟੀਗੇਸ਼ਨ ਕਰਾਂਗੇ ਇਸ ਮਾਮਲੇ ਦੇ ਵਿੱਚ ਫੇਰ ਨਿਕਲ ਕੇ ਸਾਹਮਣੇ ਆਊਗਾ ਕਿ ਇਹਦਾ ਇਹਦੀ ਸੱਚਾਈ ਅਸਲ ਜੜ ਕੀ ਆ, ਕਿ ਇਸ ਲੜਕੀ ਨੇ ਆਖਰ ਐਡਾ ਵੱਡਾ ਖੌਫਨਾਕ ਕਦਮ ਕਿਉਂ ਚੁੱਕਿਆ, ਕਿਉਂਕਿ ਕਿਸੇ ਦਾ ਵੀ ਜੀ ਨਹੀਂ ਕਰਦਾ ਇਸ ਤਰੀਕੇ ਆਪਣੀ ਜ਼ਿੰਦਗੀ ਖਤਮ ਕਰਨ ਨੂੰ, ਤਾਂ ਕੋਈ ਨਾ ਕੋਈ ਕਾਰਨ ਜ਼ਰੂਰ ਰਹੇ ਹੋਣਗੇ ਜਿਹਦੇ ਕਰਕੇ ਇਸ ਲੜਕੀ ਨੇ ਐਡਾ ਵੱਡਾ ਖੌਫਨਾਕ ਕਦਮ ਚੁੱਕਿਆ। ਫਿਲਹਾਲ ਇਸ ਮਾਮਲੇ ਦੇ ਵਿੱਚ ਅੱਗੇ ਚੱਲ ਕੇ ਕੀ ਹੁੰਦਾ ਇਹ ਤਾਂ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਬਾਅਦ ਹੀ ਪਤਾ ਚੱਲ ਸਕਦਾ, ਪਰ ਬੇਹੱਦ ਖੌਫਨਾਕ ਤੇ ਵੱਡਾ ਕਦਮ ਕਿਹਾ ਜਾ ਸਕਦਾ। ਤੁਹਾਨੂੰ ਇੱਕ ਵਾਰ ਫੇਰ ਪੂਰੇ ਮਾਮਲੇ ਦੀ ਜਾਣਕਾਰੀ ਦੇ ਦਿੰਨੇ ਆ। ਇਹ ਘਟਨਾ ਬਰਨਾਲਾ ਦੇ ਕੁੱਬਾ ਪਿੰਡ ਤੋਂ ਸਾਹਮਣੇ ਆਈ ਆ, ਜਿੱਥੇ ਮਾਵਾਂ ਧੀਆਂ ਘਰੋਂ ਤੁਰਦੀਆਂ ਨੇ, ਤਾਂ ਮਾਂ ਆਪਣੀ ਛੇ ਸਾਲ ਦੀ ਬੱਚੀ ਲੈ ਕੇ ਆਪਣੇ ਨਾਲ ਨਹਿਰ ਤੇ ਪਹੁੰਚ ਜਾਂਦੀ ਆ, ਜਿੱਥੇ ਜਾ ਕੇ ਮਾਂ ਵੱਲੋਂ ਨਹਿਰ ਵਿੱਚ ਛਾਲ ਮਾਰ ਦਿੱਤੀ ਜਾਂਦੀ ਆ ਆਪਣੀ ਬੱਚੀ ਦੇ ਸਣੇ ਹੀ। ਉੱਥੇ ਖੜੇ ਮੌਜੂਦ ਕੁਝ ਲੋਕ ਦੂਰ ਤੋਂ ਇਹਨਾਂ ਨੂੰ ਦੇਖ ਰਹੇ ਸੀ, ਤਾਂ ਉਹ ਭੱਜ ਕੇ ਆਉਂਦੇ ਨੇ, ਇਹਨਾਂ ਮਾਵਾਂ ਧੀਆਂ ਨੂੰ ਨਹਿਰ ਦੇ ਅੰਦਰੋਂ ਕੱਢਦੇ ਨੇ। ਜਦੋਂ ਤੱਕ ਲੋਕ ਮਿਹਨਤ ਮੁਸ਼ੱਕਤ ਦੇ ਨਾਲ ਇਹਨਾਂ ਨੂੰ ਮ- ਨਹਿਰ ਦੇ ਅੰਦਰੋਂ ਕੱਢਦੇ ਨੇ, ਤਾਂ ਦੱਸਿਆ ਜਾਂਦਾ ਕਿ ਉਸ ਟਾਈਮ ਤੱਕ ਜਿਹੜੀ ਛੇ ਸਾਲਾਂ ਦੀ ਬੱਚੀ ਸੀ ਉਹ ਡੁੱਬ ਚੁੱਕੀ ਸੀ ਤੇ ਉਹਦੇ ਸਰੀਰ ਦੇ ਅੰਦਰ ਪਾਣੀ ਭਰ ਚੁੱਕਾ ਸੀ। ਪਰ ਫਿਰ ਵੀ ਲੋਕ ਉਮੀਦ ਨਹੀਂ ਛੱਡਦੇ ਤੇ ਉਹ ਫਟਾਫਟ ਕੁੜੀ ਨੂੰ ਸਿਵਲ ਹਸਪਤਾਲ ਦੇ ਵਿੱਚ ਪਹੁੰਚਾਉਂਦੇ ਨੇ। ਜਦੋਂ ਬੱਚੀ ਨੂੰ ਸਿਵਲ ਹਸਪਤਾਲ ਦੇ ਵਿੱਚ ਪਹੁੰਚਾਇਆ ਜਾਂਦਾ, ਤਾਂ ਉੱਥੇ ਡਾਕਟਰ ਦੱਸਦੇ ਨੇ ਕਿ ਇਸ ਮਾਸੂਮ ਬੱਚੀ ਦੀ ਮੌਤ ਹੋ ਚੁੱਕੀ ਆ, ਜਦ ਕਿ ਉਹਦੀ ਮਾਂ ਨੂੰ ਬਚਾ ਲਿਆ ਗਿਆ। ਬੇਹੱਦ ਖੌਫਨਾਕ ਕਦਮ ਕਿਹਾ ਜਾ ਸਕਦਾ ਇਸ ਔਰਤ ਦਾ, ਜਿਹਨੇ ਆਪਣੀ ਮਾਸੂਮ ਛੇ ਸਾਲਾਂ ਦੀ ਬੱਚੀ ਦੇ ਨਾਲ ਜਾ ਕੇ ਨਹਿਰ ਦੇ ਉੱਪਰ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ। ਇਸ ਖੁਦਕੁਸ਼ੀ ਦਾ ਕਾਰਨ ਘਰੇਲੂ ਝਗੜਾ ਦੱਸਿਆ ਜਾ ਰਿਹਾ ਕਿ ਮੀਆਂ ਬੀਵੀ ਦੇ ਵਿੱਚ ਅਕਸਰ ਹੀ ਘਰੇਲੂ ਝਗੜਾ ਰਹਿੰਦਾ ਸੀ, ਜਿਹਦੇ ਕਰਕੇ ਇਹ ਔਰਤ ਕਈ ਵਾਰ ਆਪਣੇ ਪੇਕੇ ਵੀ ਜਾ ਚੁੱਕੀ ਸੀ। ਪਰ ਇਸ ਵਾਰ ਝਗੜਾ ਇੰਨਾ ਵੱਧ ਗਿਆ ਸੀ ਕਿ ਇਸ ਔਰਤ ਨੂੰ ਇੰਨਾ ਵੱਡਾ ਖੌਫਨਾਕ ਕਦਮ ਚੁੱਕਣਾ ਪਿਆ ਕਿ ਇਹ ਅ- ਆਪਣੀ ਛੇ ਸਾਲਾਂ ਦੀ ਮਾਸੂਮ ਧੀ ਨੂੰ ਲੈ ਕੇ ਨਹਿਰ ਦੇ ਉੱਪਰ ਪਹੁੰਚ ਗਈ ਤੇ ਉੱਥੇ ਜਾ ਕੇ ਦੋ- ਅ, ਅ, ਆਪਣੀ ਧੀ ਦੇ ਨਾਲ ਇਹਨੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ। ਤਾਂ ਅਫਸੋਸ ਕਿ ਜਿਹੜੀ ਛੇ ਸਾਲਾਂ ਦੀ ਮਾਸੂਮ ਬੱਚੀ ਆ, ਉਹਦੀ ਮੌਤ ਹੋ ਚੁੱਕੀ ਆ। ਦੂਜੇ ਪਾਸੇ ਇਸ ਔਰਤ ਦੇ ਪਤੀ ਦਾ ਕਹਿਣਾ ਏ ਕਿ ਜਿਹੜੀ ਮੇਰੀ ਘਰ ਵਾਲੀ ਆ, ਉਹ ਐਵੇਂ ਹੀ ਕਰਨਾ ਚਾਹੁੰਦੀ ਸੀ, ਮੇਰੀ ਧੀ ਨੂੰ ਮਾਰਨਾ ਚਾਹੁੰਦੀ ਸੀ। ਤਾਂ ਉਹਨੇ ਆਪਣੇ ਘਰ ਵਾਲੀ ਦੇ ਉੱਤੇ ਐਫ ਆਈ ਆਰ ਦਰਜ ਕਰਵਾਈ ਆ ਕਿ ਇਹਨੇ ਮੇਰੀ ਧੀ ਦਾ ਕਤਲ ਕੀਤਾ ਏ। ਪਰ ਪੁਲਿਸ ਦਾ ਕਹਿਣਾ ਹੈ ਕਿ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਕਿ ਇਸ ਮਾਮਲੇ ਦੇ ਕੀ ਸੱਚਾਈ ਆ, ਇਸ ਔਰਤ ਨੇ ਐਡਾ ਵੱਡਾ ਖੌਫਨਾਕ ਕਦਮ ਕਿਉਂ ਚੁੱਕਿਆ, ਕੀ ਕਾਰਨ ਰਹੇ ਕਿ ਇਹਨੇ ਜਾ ਕੇ ਨਹਿਰ ਦੇ ਉੱਪਰ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਆ। ਫਿਲਹਾਲ ਇਸ ਮਾਮਲੇ ਦੀ ਅਸਲ ਸੱਚਾਈ ਨਿਕਲ ਕੇ ਕੀ ਸਾਹਮਣੇ ਆਉਂਦੀ ਆ, ਉਹ ਤਾਂ ਜਦੋਂ ਪੁਲਿਸ ਦੀ ਇਨਵੈਸਟੀਗੇਸ਼ਨ ਇਸ ਮਾਮਲੇ ਦੇ ਵਿੱਚ ਮੁਕੰਮਲ ਹੋਵੇਗੀ ਤਦ ਹੀ ਪਤਾ ਚੱਲੂਗਾ। ਪਰ ਬੇਹੱਦ ਦੁਖਦਾਇਕ ਘਟਨਾ ਕਹੀ ਜਾ ਸਕਦੀ, ਬੇਹੱਦ ਮੰਦਭਾਗੀ ਘਟਨਾ ਕਹੀ ਜਾ ਸਕਦੀ ਆ ਕਿ ਇੱਕ ਨਿੱਕੀ ਜਿਹੀ ਮਾਸੂਮ ਪਿਆਰੀ ਬੱਚੀ ਘਰੇਲੂ ਕਲੇਸ਼ ਦੀ ਵਜ੍ਹਾ ਕਰਕੇ ਆਪਣੀ ਜ਼ਿੰਦਗੀ ਗਵਾ ਚੁੱਕੀ ਆ। ਇੱਕ ਮਾਸੂਮ ਜਿਹਦਾ ਕੋਈ ਕਸੂਰ ਨਹੀਂ ਸੀ, ਬੇਕਸੂਰ ਬੱਚੀ ਅੱਜ ਮੌਤ ਦੇ ਹਵਾਲੇ ਹੋ ਚੁੱਕੀ ਆ। ਬੇਹੱਦ ਦੁਖਦਾਇਕ ਘਟਨਾ ਕਿ ਆਪਣੇ ਹੀ ਜੰਮਣ ਵਾਲਿਆਂ ਨੇ ਆਪਣੀ ਮਾਸੂਮ ਧੀ ਦਾ ਕਤਲ ਕਰ ਦਿੱਤਾ।